ਅੱਜ ਅਸੀਂ ਦੇਸ਼ ਦੇ ਅੰਦਰ ਜਦੋਂ 1975 ਤੋਂ ਲੈ ਕੇ 77 ਤੱਕ ਜਿਹੜੀ ਐਮਰਜੈਂਸੀ ਦਾ ਦੌਰ ਸੀ, ਉਸ ਵਿੱਚ ਭਾਰਤ ਦੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਲੀਡਰ ਸਾਹਿਬਾਨਾਂ ਨੇ ਬਹੁਤ ਇੱਕ ਵੱਡਾ ਸੰਘਰਸ਼ ਕੀਤਾ ਸੀ, ਜਿਹਦਾ ਬਹੁਤ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ ਸੀ। ਅੱਜ ਭਾਰਤੀ ਜਨਤਾ ਪਾਰਟੀ ਪੂਰੇ ਦੇਸ਼ ਅੰਦਰ ਸਾਰੇ ਜੋ ਸਨਮਾਨਯੋਗ ਵਿਅਕਤੀ ਸਨ, ਉਹਨਾਂ ਦੇ ਪਰਿਵਾਰਾਂ ਨੂੰ, ਖਾਸ ਤੌਰ ਤੇ ਜਿਹੜੇ ਉਸ ਵੇਲੇ ਐਮਰਜੈਂਸੀ ਦੇ ਦੌਰਾਨ ਜਿਨ੍ਹਾਂ ਨੇ ਬਹੁਤ ਤਸ਼ੱਦਦ ਉਠਾਇਆ ਜਿਨ੍ਹਾਂ ਦੇ ਉੱਪਰ, ਉਹਨਾਂ ਨੂੰ ਪਾਰਟੀ ਨੇ ਸਨਮਾਨਿਤ ਕੀਤਾ ਔਰ ਜਿਹੜੇ ਸਾਡੇ ਤੋਂ ਵਿਛੜ ਗਏ, ਉਹਨਾਂ ਨੂੰ ਅਸੀਂ ਯਾਦ ਕੀਤਾ। ਇਸ ਦਿਨ ਤੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਔਰ ਖਾਸ ਤੌਰ ਤੇ ਲੀਡਰ ਸਾਹਿਬਾਨਾਂ ਨੂੰ ਇਹੀ ਬੇਨਤੀ ਕਰਦੇ ਕਿ ਜੋ ਭਾਰਤ ਵਾਸਤੇ, ਦੇਸ਼ ਵਾਸਤੇ, ਪੰਜਾਬ ਵਾਸਤੇ, ਪਾਰਟੀ ਵਾਸਤੇ ਦਿਨ ਦੁਗਣੀ ਤੇ ਰਾਤ ਦੁਗਣੀ ਤਰੱਕੀ ਵਾਸਤੇ ਕਾਮਨਾ ਕਰਦੇ ਹਾਂ। ਸੋ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਬਟਾਲਾ, ਸਾਡੇ ਪ੍ਰਧਾਨ ਹੀਰਾ ਵਾਲੀਆ ਜੀ ਦੀ ਰਹਿਨੁਮਾਈ 'ਚ ਇੱਥੇ ਵੀ ਸਾਰੇ ਜਿਹੜੇ ਪਰਿਵਾਰ, 17 ਪਰਿਵਾਰਾਂ ਨੂੰ ਜਿੱਥੇ ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਉੱਥੇ ਸਾਰਿਆਂ ਨੂੰ ਇਸ ਦਿਨ ਤੇ ਜੋ ਪਵਿੱਤਰ ਦਿਨ ਹੈ, ਇਹਨੂੰ ਯਾਦ ਕੀਤਾ ਗਿਆ ਕਿ ਜਿਸ ਦਿਨ ਦੇ ਉੱਤੇ ਇਹਨਾਂ ਨੇ ਬਹੁਤ ਵੱਡਾ ਇੱਕ ਯੋਗਦਾਨ ਦੇਸ਼ ਵਾਸਤੇ ਪਾਇਆ ਸੀ। ਬਹੁਤ ਅੱਛਾ ਰਿਜ਼ਲਟ ਹੈ ਜੀ। ਤੁਸੀਂ ਸਾਡਾ ਪਰਸੈਂਟੇਜ ਵੇਖੋ, ਦੇਸ਼ ਅੱਜ ਪਹਿਲੀ ਵਾਰ ਏਡੀ ਵੱਡੀ ਤਾਦਾਦ ਦੇ ਵਿੱਚ, ਜਿੱਥੇ ਬਾਈ ਇਲੈਕਸ਼ਨ ਦੇ ਵਿੱਚ ਜਿਹੜੀ ਬੀਜੇਪੀ ਦਾ ਕੋਈ ਖਾਤਾ ਨਹੀਂ ਸੀ ਖੁੱਲਦਾ ਹੁੰਦਾ, ਅੱਜ ਬੀਜੇਪੀ ਤੀਜੇ ਨੰਬਰ ਤੇ ਹੈ। ਜੇ ਕਿਤੇ ਸਾਡੇ ਕੈਂਡੀਡੇਟ ਨੂੰ ਟਿਕਟ ਪਹਿਲਾਂ ਮਿਲੀ ਹੁੰਦੀ ਤੇ ਹੋ ਸਕਦਾ ਦੂਜਾ ਨੰਬਰ ਹੋ ਸਕਦਾ ਜਿੱਤਦੇ ਵੀ, ਮਤਲਬ ਜੋ ਹਾਲਾਤ ਸੀ। ਲੇਕਿਨ ਫਿਰ ਵੀ ਉਹਨਾਂ ਨੇ ਲਾਸਟ ਦਿਨ ਤੇ ਸਾਡੇ ਕਾਗਜ਼ ਭਰੇ ਗਏ। ਪਾਰਟੀ ਦਾ ਜੋ ਫੈਸਲਾ ਹੈ ਸਿਰ ਮੱਥੇ ਹੈ, ਬੜਾ ਅੱਛਾ, ਵਧੀਆ ਜੀ। ਬਿਲਕੁਲ ਤਿਆਰੀ ਹੈ। ਮੈਂ ਤੇ ਹੁਣੇ ਗੱਲ ਕਰਕੇ ਹਟਿਆ, ਅਸੀਂ ਤਿਆਰੀ ਦੀ ਗੱਲ ਕਰ ਰਹੇ ਹਾਂ, ਹੁਣ ਜੰਗ ਜਿਹੜੀ 2027 ਦੀ, ਉਹਦੀ ਗੱਲ ਕੀਤੀ ਹੈ। ਸੋ ਬੜੇ ਤਗੜੇ ਹੋ ਕੇ ਬੀਜੇਪੀ ਆਪਣਾ ਇੱਥੇ ਮੇਅਰ ਵੀ ਬਣਾਊਗੀ, 2027 ਦੇ ਵਿੱਚ ਆਪਾਂ ਸਰਕਾਰ ਵੀ ਬਣਾਵਾਂਗੇ। ਦੇਖੋ, ਇਹ ਗੱਲ ਸਾਡੇ ਵੱਸ ਦੀ ਨਹੀਂ ਗੀ, ਇਹ ਵੱਡੇ ਲੀਡਰਾਂ ਦੀ ਗੱਲ ਹੈ, ਲੇਕਿਨ ਗਠਬੰਧਨ ਹੁੰਦਾ ਤਾਂ ਉਹਦਾ ਫਾਇਦਾ ਦੋਵਾਂ ਪਾਰਟੀਆਂ ਨੂੰ।
ਸ਼ਕਤੀ ਸ਼ਰਮਾ ਜੀ, ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਬਟਾਲਾ, ਜ਼ਿਲ੍ਹਾ ਬਟਾਲਾ। ਅੱਜ ਦੀ ਜਿਹੜੀ ਇਹ ਮੀਟਿੰਗ ਹੋਈ ਹੈ, ਇਹ 25 ਜੂਨ 1975 ਨੂੰ ਜਿਹੜੀ ਐਮਰਜੈਂਸੀ ਲਗਾਈ ਗਈ ਸੀ ਕਾਂਗਰਸ ਪਾਰਟੀ ਵੱਲੋਂ, ਇੰਦਰਾ ਗਾਂਧੀ ਵੱਲੋਂ, ਔਰ ਉਹਦੇ 'ਚ ਦੇਸ਼ ਦੇ ਉਸ ਵੇਲੇ ਜਨਸੰਘ ਦੇ ਨਾਲ ਸਾਡੀ ਪਾਰਟੀ ਚੱਲਦੀ ਸੀ। ਸਾਡੇ ਕਾਰਜਕਰਤਾ ਨੂੰ, ਵਰਕਰਾਂ ਨੂੰ, ਸੰਘ ਦੇ ਕਾਰਜਕਰਤਾ ਨੂੰ ਉਹਨਾਂ ਨੇ ਕੋਈ ਜਿਹਦਾ ਕੋਈ ਮਤਲਬ ਹੀ ਨਹੀਂ, ਉਹਨਾਂ ਨੂੰ ਅੰਦਰ ਦਿੱਤਾ, ਜੇਲ੍ਹਾਂ ਕੱਟੀਆਂ ਉਹਨਾਂ ਨੇ। ਕਿਸੇ ਨੇ ਸਾਲ ਕੱਟੀ, ਕਿਸੇ ਨੇ 6 ਮਹੀਨੇ ਕੱਟੀ, ਕਿਸੇ ਨੇ 18 ਮਹੀਨੇ ਕੱਟੀ, ਕਿਸੇ ਨੇ 19 ਮਹੀਨੇ ਕੱਟੀ, ਜਿਨ੍ਹਾਂ ਕੋਈ ਕਸੂਰ ਨਹੀਂ ਸੀ। ਅਸੀਂ ਉਹਨਾਂ ਨੂੰ ਹਰ ਸਾਲ 25 ਜੂਨ ਵਾਲੇ ਦਿਨ ਜਿਹੜੇ ਕਾਰਜਕਰਤਾ ਇਸ ਵੇਲੇ ਮੌਜੂਦ ਨੇ, ਉਹਨਾਂ ਨੂੰ ਔਰ ਜਿਹੜੇ ਸਾਡੇ ਤੋਂ ਵਿਛੜ ਗਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਸਨਮਾਨਿਤ ਕਰਨੇ ਆ। ਔਰ ਅਸੀਂ ਇਹ ਬੀਜੇਪੀ ਵਾਲੇ ਬਲੈਕ ਡੇ ਦੇ ਨਾਂ ਤੇ ਅਸੀਂ ਇਹਨੂੰ ਮਨਾਉਂਦੇ ਆ, ਕਾਲਾ ਦਿਵਸ ਮਨਾਉਂਦੇ ਹਾਂ।